ਗੋਡਿਆਂ 'ਚ ਦਰਦ, ਬਹੁਤ ਲੋਕ ਇਹ ਸੋਚਦੇ ਨੇ ਅਗਰ ਗੋਡਿਆਂ 'ਚ ਦਰਦ ਸ਼ੁਰੂ ਹੋ ਗਿਆ ਤਾਂ ਗੋਡੇ ਖਰਾਬ ਹੋ ਗਏ ਨੇ। ਐਦਾਂ ਬਿਲਕੁਲ ਨਹੀਂ ਹੁੰਦਾ। ਆਸਾਨ ਕਸਰਤਾਂ ਕਰੋ, ਤੁਸੀਂ ਖਰਾਬ ਹੋਏ ਗੋਡੇ ਵੀ ਠੀਕ ਕਰ ਸਕਦੇ ਹੋ। ਬਹੁਤ ਪੇਸ਼ੈਂਟਸ ਨੂੰ, ਅਨੇਕਾਂ ਪੇਸ਼ੈਂਟਸ ਨੂੰ ਅਸੀਂ ਕਸਰਤਾਂ ਕਰਾਈਆਂ ਜਿਨ੍ਹਾਂ ਦੇ ਗੋਡਿਆਂ ਦੇ ਵਿੱਚ ਗੈਪ ਘਟ ਗਿਆ ਸੀ, ਅੱਜ ਉਹ ਬਿਲਕੁਲ ਤੰਦਰੁਸਤ ਨੇ। ਉਹਨਾਂ ਨੂੰ ਅਸੀਂ ਕਿਹੜੀਆਂ ਕਸਰਤਾਂ ਕਰਾਈਆਂ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹੀ ਕਰਕੇ ਦਿਖਾਉਣ ਲੱਗੇ ਹਾਂ। ਅਗਰ ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ, ਗੋਡਿਆਂ ਦੇ ਦਰਦ ਨੂੰ ਤੁਸੀਂ ਬੜੀ ਆਸਾਨੀ ਨਾਲ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਪਹਿਲੀ ਕਸਰਤ ਤੁਸੀਂ ਕੀ ਕਰੋਗੇ? ਸਭ ਤੋਂ ਪਹਿਲਾਂ ਆਪਾਂ ਪਿੰਜਣੀ ਨੂੰ ਹੀ ਸਟ੍ਰੈਚ ਕਰਨਾ। ਕਿਵੇਂ ਕਰਾਂਗੇ? ਇੱਕ ਤੌਲੀਆ ਲੈ ਲੈਣਾ ਆਪਾਂ ਔਰ ਇਹਦੇ ਸੈਂਟਰ 'ਚ ਪੈਰ ਰੱਖ ਕੇ ਇਦਾਂ ਆਪਾਂ ਜ਼ੋਰ ਦੀ ਖਿੱਚਾਂਗੇ। ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਦਸ ਤੋਂ ਪੰਦਰਾਂ ਸੈਕਿੰਡ ਹੋਲਡ, ਇਸ ਦੇ ਪੰਜ ਸੈੱਟ ਲਾਉਣੇ ਆ ਸਵੇਰੇ, ਦੁਪਹਿਰੇ, ਸ਼ਾਮ। ਇੱਕ ਹੋਰ ਤਰੀਕਾ ਹੈ, ਇਸ ਨੂੰ ਖੜ ਕੇ ਵੀ ਸਟ੍ਰੈਚ ਕਰ ਸਕਦੇ ਆ। ਦੇਖੋ, ਦੀਵਾਰ ਦੇ ਨਾਲ ਖੜ ਗਏ, ਮੰਨ ਲਓ ਖੱਬੇ ਗੋਡੇ ਦੇ ਪਿਛਲੇ ਪਾਸੇ ਪਿੰਜਣੀ ਨੂੰ ਆਪਾਂ ਸਟ੍ਰੈਚ ਕਰਨਾ। ਇਹ ਪੈਰ ਪਿੱਛੇ, ਸੱਜਾ ਪੈਰ ਅੱਗੇ ਔਰ ਉੱਪਰ ਨੂੰ ਦੇਖਣ ਦੀ ਕੋਸ਼ਿਸ਼। ਅੱਡੀ ਉੱਪਰ ਨਹੀਂ ਚੱਕਣੀ, ਅੱਡੀ ਥੱਲੇ ਰਹੇਗੀ। ਇੱਥੇ ਆਪਾਂ ਦਸ ਸੈਕਿੰਡ ਹੋਲਡ, then relax. ਦੋਨੋਂ ਸਾਈਡ ਪੰਜ ਪੰਜ ਵਾਰੀ ਸਟ੍ਰੈਚ ਸਵੇਰੇ, ਦੁਪਹਿਰੇ, ਸ਼ਾਮ। ਪਹਿਲੀ ਕਸਰਤ ਕਰਾਉਂਦੇ ਆ ਅਸੀਂ ਇਹ। ਦੂਜੀ ਕਸਰਤ ਕੀ ਕਰਾਉਂਦੇ ਆ? ਆਪਾਂ ਨੂੰ ਇੱਕ ਬੈਂਡ ਚਾਹੀਦਾ ਹੋਏਗਾ। ਅਗਰ ਤੁਹਾਡੇ ਕੋਲ ਬੈਂਡ ਨਹੀਂ ਹੈ ਤਾਂ ਕੋਈ ਗੱਲ ਨਹੀਂ, ਕੋਈ ਵੀ ਕੱਪੜਾ ਲੈ ਲੈਣਾ। ਇਸ ਨੂੰ ਤੁਸੀਂ ਦੋਨਾਂ ਗੋਡਿਆਂ ਦੇ ਵਿਚਾਲੇ ਇਦਾਂ ਪਾ ਲਓਗੇ ਔਰ ਇਦਾਂ ਲੇਟ ਕੇ ਦੋਨੋਂ ਗੋਡੇ ਖੋਲਣ ਦੀ ਕੋਸ਼ਿਸ਼। ਇੱਥੇ ਆਪਾਂ ਪੰਦਰਾਂ ਸੈਕਿੰਡ ਹੋਲਡ, ਫਿਰ ਵਾਪਸ, ਪੰਦਰਾਂ ਸੈਕਿੰਡ ਹੋਲਡ, ਫਿਰ ਵਾਪਸ। ਇਸ ਦੇ ਵੀ ਚਾਰ ਤੋਂ ਪੰਜ ਸੈੱਟ ਲਾਉਣੇ ਸਵੇਰੇ, ਦੁਪਹਿਰੇ, ਸ਼ਾਮ। ਉਦੋਂ ਅਗਲੀ ਕਸਰਤ, ਇੱਕ ਰੋਲਰ ਲੈ ਲੈਣਾ, ਦੋਨਾਂ ਗੋਡਿਆਂ ਦੇ ਵਿਚਾਲੇ ਰੱਖ ਕੇ ਪ੍ਰੈਸ ਕਰਾਂਗੇ, ਪੰਦਰਾਂ ਸੈਕਿੰਡ ਹੋਲਡ, then relax. ਪੰਜ ਤੋਂ ਛੇ ਸੈੱਟ ਇਸ ਦੇ ਲਾਉਣੇ ਆ। ਉਦੋਂ ਅਗਲੀ ਕਸਰਤ ਐਸ ਐਲ ਆਰ, ਇੱਕ ਲੱਤ ਮੋੜ ਕੇ, ਇੱਕ ਪੈਰ ਮੋੜ ਕੇ ਆਪਾਂ ਉੱਪਰ ਚੱਕ ਦੇਣੀ ਆ ਲੱਤ ਸਿੱਧੀ, ਬਿਲਕੁਲ ਸਟ੍ਰੇਟ, ਪੰਦਰਾਂ ਸੈਕਿੰਡ ਹੋਲਡ, then relax. ਪੰਜ ਸੈੱਟ ਇੱਧਰ, ਪੰਜ ਸੈੱਟ ਇੱਧਰ। ਆਸਾਨ ਕਸਰਤਾਂ ਕਰੋ, ਨਾਲ ਸੇਕ ਦਿਓ, ਕਟਿਆ ਹੋਇਆ ਗੈਪ ਬਿਲਕੁਲ ਵੱਧ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ।